ਪੰਦਰਾਂ ਅਪ੍ਰੈਲ ਪੰਦਰਾਂ ਸੌ ਤਰੇਹਠ ਈਸਵੀ ਨੂੰ ਸ਼ਹੀਦਾ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਹੈ। ਪ੍ਰਕਾਸ਼ ਕਿੱਥੇ ਹੋਇਆ, ਕਿਹਨਾਂ ਦੇ ਘਰੇ ਹੋਇਆ, ਕੀ ਕੀ ਕੁਰਬਾਨੀਆਂ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਕੀਤੀਆਂ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸਿੱਖਾਂ ਦੇ ਪੰਜਵੇਂ ਗੁਰੂ ਹੈ। ਤੱਤੀ ਤਵੀ ਤੇ ਬੈਠ ਕੇ ਇਹਨਾਂ ਨੇ ਸ਼ਹੀਦੀ ਦਾ ਜਾਮ ਪੀਤਾ ਆ। ਸਬਰ ਸੰਤੋਖ ਦੀ ਮੂਰਤ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਐਸੇ ਸਨ ਕਿ ਸਿਰ ਉੱਤੇ ਰੇਤਾ ਪੈ ਜਾਣਾ, ਗਰਮ ਪਾਣੀ ਦੇ ਵਿੱਚ ਉਬਾਲੇ ਖਾ ਲੈਣੇ, ਤੱਤੀ ਤਵੀ ਤੇ ਬੈਠ ਜਾਣਾ, ਪਰ ਆਪਣੇ ਮੁਖ ਤੋਂ ਸੀ ਤੱਕ ਨਾ ਕਰਨੀ ਤੇ ਆਪਣੇ ਮੁਖ ਤੋਂ ਇਹ ਬੋਲਣਾ ਕਿ ਤੇਰਾ ਕੀਆ ਮੀਠਾ ਲਾਗੇ। ਇੱਥੋਂ ਪਤਾ ਲੱਗਦਾ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੰਦਰ ਸਬਰ ਕਿੰਨਾ ਹੈ। ਤੇ ਸਤਿਗੁਰ ਨੇ ਆਖਿਆ ਸੀਗਾ, ਨਾਲ ਖੜੇ ਹੋਏ ਜਿਹੜੇ ਤਪੇ ਹੋਏ ਚੰਦੂ ਵਰਗੇ, ਮੁਰਤਜ਼ਾ ਖਾਂ ਵਰਗੇ, ਜਹਾਂਗੀਰ ਵਰਗੇ, ਸਤਿਗੁਰ ਨੇ ਆਖਿਆ ਸੀਗਾ ਇਹਨਾਂ ਨੂੰ ਕਿ ਸਦਾ ਸਬਰ ਹੀ ਜ਼ਬਰ ਤੋਂ ਜਿੱਤਦਾ ਹੈ, ਇਸ ਲਈ ਖੁਦਾ ਨੂੰ ਯਾਦ ਕਰੀਏ। ਤੈਨੂੰ ਕਸਮ ਹੈ ਜੇ ਜ਼ੁਲਮ ਤੋਂ ਕਰੇ ਤੋਬਾ, ਸਾਨੂੰ ਕਸਮ ਹੈ ਜੇ ਅਸੀਂ ਫਰਿਆਦ ਕਰੀਏ। ਐਸੇ ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਪ੍ਰਕਾਸ਼ ਹੋਇਆ ਸੀਗਾ। ਮਾਤਾ ਭਾਨੀ, ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਭਾਣੇ ਦੀ ਮੂਰਤ ਸੋਢੀ ਸੁਲਤਾਨ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਪਿਤਾ ਨੇ, ਹਲੇ ਬਾਬੇ ਜੇਠੇ ਦੇ ਰੂਪ ਚ ਨੇ। ਮਾਤਾ ਭਾਨੀ ਜੀ ਦੀ ਕੁੱਖੋਂ ਗੋਇੰਦਵਾਲ ਸਾਹਿਬ ਵਿਖੇ ਸਤਿਗੁਰ ਜੀ ਦਾ ਪ੍ਰਕਾਸ਼ ਹੁੰਦਾ ਆ। ਸਤਿਗੁਰ ਜੀ ਦੇ ਘਰ ਦੇ ਵਿੱਚ ਇਹਨਾਂ ਤੋਂ ਪਹਿਲਾਂ ਇਹਨਾਂ ਦੇ ਦੋ ਵੱਡੇ ਭਰਾ ਨੇ, ਬਾਬਾ ਪ੍ਰਿਥੀ ਚੰਦ ਤੇ ਬਾਬਾ ਮਹਾਦੇਵ ਜੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਾਸਤੇ ਭੱਟਾਂ ਨੇ ਵੀ ਇੱਕ ਗੱਲ ਆਖੀ ਹੈ ਬੜੀ ਪਿਆਰੀ ਕਿ ਤੁਸੀਂ ਬਚਪਨ ਵਿੱਚ ਹੀ ਤੁਸੀਂ ਗੁਰਮਤਿ ਦੀ ਸੋਝੀ ਮਾਣੀ ਹੈ। ਉਹਦਾ ਕਾਰਨ ਹੈ, ਗੁਰੂ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਕੋਲ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਲੰਬੇ ਸਮੇਂ ਰਹੇ ਆ। ਫਿਰ ਗੁਰੂ ਪਿਤਾ ਗੁਰੂ ਰਾਮਦਾਸ ਪਾਤਸ਼ਾਹ ਦੀ ਗੋਦ ਵਿੱਚ ਵੀ, ਉਹਨਾਂ ਦੀ ਛਤਰ ਛਾਇਆ ਹੇਠ ਵੀ ਗੁਰੂ ਪਾਤਸ਼ਾਹ ਰਹੇ ਆ। ਜੇ ਇਹਨਾਂ ਤੋਂ ਪਹਿਲੇ ਆਪਾਂ ਗੁਰੂ ਦੇਖੀਏ, ਬਾਬਾ ਨਾਨਕ ਧੁਰ ਦਰਗਾਹ ਤੋਂ ਹੈ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਪੰਦਰਾਂ ਸੌ ਬੱਤੀ ਵਿੱਚ ਆਉਂਦੇ ਆ।
ਤੇ ਪੰਦਰਾਂ ਸੌ ਚਾਰ ਵਿੱਚ ਉਹਨਾਂ ਦਾ ਜਨਮ ਹੈ। ਪੰਦਰਾਂ ਸੌ ਚਾਰ ਤੋਂ ਲੈ ਕੇ ਪੰਦਰਾਂ ਸੌ ਬੱਤੀ ਤੱਕ ਜਿਹੜਾ ਸਮਾਂ ਆ, ਉਹ ਕਿਸੇ ਗੁਰੂ ਦੀ ਗੋਦ ਦਾ ਉਹਨਾਂ ਨੇ ਨਿੱਘ ਨਹੀਂ ਮਾਣਿਆ। ਗੁਰੂ ਅਮਰਦਾਸ ਪਾਤਸ਼ਾਹ ਜੀ ਬਾਹਠ ਸਾਲ ਦੀ ਉਮਰ ਚ ਆਉਂਦੇ ਆ। ਬਾਹਠ ਸਾਲ ਤੱਕ ਜੀਵਨ ਵਿੱਚ ਕਿਸੇ ਗੁਰੂ ਦੀ ਗੋਦ ਦਾ ਨਿੱਘ ਨਹੀਂ ਮਾਣਿਆ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਬਚਪਨ ਵਿੱਚ ਨਾਨੇ ਦੀ ਗੋਦ ਦਾ ਨਿੱਘ ਮਾਣਿਆ, ਜਿਹੜੇ ਕਿ ਧੰਨ ਗੁਰੂ ਅਮਰਦਾਸ ਪਾਤਸ਼ਾਹ ਆ, ਤੇ ਪਿਤਾ ਦੀ ਗੋਦ ਦਾ ਵੀ ਨਿੱਘ ਮਾਣਿਆ, ਜਿਹੜੇ ਕਿ ਸੋਢੀ ਸੁਲਤਾਨ ਬਣ ਜਾਂਦੇ ਆ। ਸੋ ਘਰ ਦੇ ਵਿੱਚ ਹੀ ਗੁਰਮਤਿ ਦੀ ਸੋਝੀ ਮਿਲ ਜਾਣੀ, ਗੁਰਮਤਿ ਦੀ ਗੁੜ੍ਹਤੀ ਮਿਲ ਜਾਣੀ, ਇਸ ਚੀਜ਼ ਨੇ ਅੰਦਰ ਹੋਰ ਰੱਬੀ ਗੁਣ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੰਦਰ ਭਰ ਦਿੱਤੇ ਸੀਗੇ। ਭਾਣੇ ਦੀ ਮੂਰਤ ਮਾਤਾ ਭਾਨੀ ਨੇ ਵੀ ਆਪਣੇ ਪੁੱਤਰ ਨੂੰ ਇਹੀ ਅਸੀਸਾਂ ਦਿੱਤੀਆਂ ਸੀਗੀਆਂ, ਪੁੱਤਰ ਤੈਨੂੰ ਕਦੇ ਰੱਬ ਨਾ ਭੁੱਲੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿੱਥੇ ਦਰਬਾਰ ਸਾਹਿਬ ਦੀ ਉਸਾਰੀ ਕਰਵਾਈ, ਤਰਨਤਾਰਨ ਸਾਹਿਬ ਬਣਵਾਇਆ, ਕੋੜੀ ਖਾਨੇ ਬਣਵਾਏ, ਹੋਰ ਸਰੋਵਰ ਜੋ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਅੰਦਰ ਦੇਖਦੇ ਆ, ਸੰਤੋਖ ਸਰ ਵਰਗੇ, ਵਿਵੇਕ ਸਰ ਵਰਗੇ, ਕੌਲ ਸਰ ਵਰਗੇ, ਇਹ ਸਾਰੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਣਾਏ। ਸਭ ਤੋਂ ਵੱਡੀ ਦੇਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ, ਗੁਰੂ ਗ੍ਰੰਥ ਸਾਹਿਬ ਮਾਲਕ ਜੀ ਨੂੰ ਇੱਕ ਥਾਂ ਤੇ, ਸਾਰੀ ਬਾਣੀ ਨੂੰ ਇੱਕ ਥਾਂ ਤੇ ਇਕੱਠਾ ਕਰਕੇ ਸਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਮਾਲਕ ਦਾ ਸਰੂਪ ਤਿਆਰ ਕਰਕੇ ਸਾਨੂੰ ਦੇਣਾ, ਇਹ ਸਭ ਤੋਂ ਵੱਡੀ ਦੇਣ ਆ ਗੁਰੂ ਅਰਜਨ ਦੇਵ ਪਾਤਸ਼ਾਹ ਦੀ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਯਤੀਮ ਖਾਨੇ ਖੋਲ੍ਹੇ ਜਿੱਥੇ ਯਤੀਮਾਂ ਨੂੰ ਸਾਂਭਿਆ ਜਾਂਦਾ ਸੀਗਾ, ਕੋਹੜੀ ਖਾਨੇ ਖੋਲ੍ਹੇ ਜਿੱਥੇ ਕੋਹੜੀਆਂ ਨੂੰ ਸਾਂਭਿਆ ਜਾਂਦਾ ਸੀਗਾ। ਕਦੇ ਲਾਹੌਰ ਕਾਲ ਪੈ ਜਾਣਾ, ਸਤਿਗੁਰੂ ਜੀ ਨੇ ਉੱਥੇ ਜਾ ਕੇ ਸੇਵਾ ਕਰਨੀ। ਗੁਰਬਾਣੀ ਦੀ ਇਹ ਪੰਕਤੀ ਦੇ ਉੱਤੇ ਮੈਂ ਆਪਣੀ ਗੱਲ ਖਤਮ ਕਰ ਰਿਹਾ ਹਾਂ ਕਿ ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਣ ਨਾ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਕੀ ਤੇਰੀ ਗੱਲ ਕਰਾਂ, ਗੁਣ ਇੱਕ ਹੋਵੇ ਤੇ ਗੱਲ ਕਰ ਸਕੀਏ। ਬੇਅੰਤ ਗੁਣ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅੰਦਰ ਹੈ ਤੇ ਬੇਅੰਤ ਦੇਣ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਹੈ। ਸੋ ਐਸੇ ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਅੱਜ ਦੇ ਦਿਨ ਸਤਿਗੁਰੂ ਜੀ ਦਾ ਜਨਮ ਜਿਹੜਾ ਆ ਉਹ ਗੋਇੰਦਵਾਲ ਸਾਹਿਬ, ਪ੍ਰਕਾਸ਼ ਜਿਹੜਾ ਆ ਉਹ ਗੋਇੰਦਵਾਲ ਸਾਹਿਬ ਦੇ ਵਿੱਚ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੋ ਹਜੇ ਬਾਬੇ ਜੇਠੇ ਦੇ ਰੂਪ ਦੇ ਵਿੱਚ ਹੈ, ਮਾਤਾ ਭਾਨੀ ਦੀ ਕੁੱਖੋਂ ਹੁੰਦਾ ਆ। ਸੋ ਗੁਰੂ ਮਾਲਕ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ, ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।